ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਨਿਰਮਲ ਕੁਮਾਰ। ਉਸੇ ਤਰ੍ਹਾਂ ਬਰਨਾਲਾ ਵਿੱਚ ਲਗਾਤਾਰ ਮੀਂਹ ਪੈਣ ਕਾਰਨ ਸਰਕਾਰੀ ਸਿਵਲ ਹਸਪਤਾਲ ਬਰਨਾਲਾ ਵਿੱਚ ਖੜ੍ਹੇ ਹਾਂ, ਜਿੱਥੇ ਵਾਰਡਾਂ ਦੀ ਗੱਲ ਕਰੀਏ, ਚਾਹੇ ਐਮਰਜੈਂਸੀ ਦੀ ਗੱਲ ਕਰੀਏ, ਚਾਹੇ ਲਾਈਵ ਦੀ ਗੱਲ ਕਰੀਏ, ਸਾਰਾ ਚੋ ਰਿਹਾ। ਤੇ ਸਾਡੇ ਨਾਲ ਸਫਾਈ ਸੇਵਕ ਦੇ ਪ੍ਰਧਾਨ, ਉਹਨਾਂ ਨੂੰ ਲੈਣੇ ਪੂਰੀ ਜਾਣਕਾਰੀ। ਅਜੇ ਜੀ, ਕੀ ਕਹਿਣਾ ਚਾਹੁੰਦੇ ਹੋ ਜੋ ਹਸਪਤਾਲ ਸਾਰਾ ਚੋ ਰਿਹਾ ਜੀ?
ਸਰ, ਹਸਪਤਾਲ ਦੇ ਵਿੱਚ ਤਾਂ ਪਾਣੀ ਪਾਣੀ ਹੋਇਆ ਪਿਆ, ਜਿੱਥੇ ਮਰਜ਼ੀ ਵਗ ਜਾਓ ਜੀ। ਠੀਕ ਹੈ ਜੀ। ਐਮਰਜੈਂਸੀ ਦਾ ਸਾਡੀ ਡਿਊਟੀ ਲੱਗੀ ਹੋਈ ਹੈ 24 ਘੰਟਿਆਂ ਦੇ ਵਿੱਚ। ਅਸੀਂ ਚਾਰ ਪੰਜ ਮੁੰਡੇ ਹੈਂਡਲ ਕਰਦੇ ਹਾਂ ਜੀ। ਬਾਕੀ ਉੱਤੇ general ward, special room, OT, lab ਸਾਰੇ ਸਾਰੀ ਚੋਂਦੀ ਹੈ ਜੀ ਤਕਰੀਬਨ ਜੀ। ਬਹੁਤ ਪੁਰਾਣੀ ਹੋ ਚੁੱਕੀ ਹੈ ਹਵੇਲੀ, ਇਸ ਕਰਕੇ ਜੀ ਇਹ ਅਤੇ ਨਵਾਂ ਵੈਸੇ ਸਾਰਾ ਵਧੀਆ ਨਵਾਂ ਪੈ ਗਿਆ ਅਤੇ ਲੋਹੇ ਦਾ ਵੀ ਵਧੀਆ ਕੰਮ ਹੋਇਆ ਪਿਆ ਗਾ ਵੀ ਸਾਰੀ ਤਕਰੀਬਨ ਕੋਈ ਨੁਕਸਾਨ ਵਾਲੀ ਤਾਂ ਕੋਈ ਚੀਜ਼ ਬਣਦੀ ਨਹੀਂ, ਅਸੀਂ ਹੈਂਡਲ ਕਰ ਲੈਂਦੇ ਵੀ ਅਸੀਂ। ਜੇ ਕੋਈ ਜਾਨੀ ਨੁਕਸਾਨ ਤਾਂ ਕੋਈ ਹੋਇਆ ਨਹੀਂ। ਚਲੋ, ਸਫਾਈ ਦੀ ਜ਼ਿੰਮੇਵਾਰੀ ਸਾਡੀ ਪੂਰੀ ਹੈਗੀ ਹੈ ਜੀ। ਦਿਨ ਰਾਤ ਲੱਗੇ ਪਏ ਹਾਂ ਅਸੀਂ। ਦਿਨ ਬਾਥਰੂਮਾਂ ਦੇ ਵਿੱਚੋਂ ਜਦੋਂ ਪਾਣੀ ਨਿਕਲੂਗਾ ਤਾਂ ਹੀ ਉਹ ਹੋਊਗਾ ਜੀ ਬਾਥਰੂਮਾਂ ਦੇ ਵਿੱਚ ਵੀ ਬੁਰਾ ਹਾਲ ਆ ਜੀ।
ਅਜੇ ਜੀ, ਜੇ ਗੱਲ ਕਰੀਏ ਪੂਰਾ ਹਸਪਤਾਲ ਪੂਰਾ ਚੋ ਰਿਹਾ, ਇਹਨੂੰ ਕਿਵੇਂ ਦੇਖਦੇ ਹੋ? ਹੁਣ ਕਿੰਨੇ ਕੁ ਮੁਲਾਜ਼ਮ ਤੁਹਾਡੇ ਵੱਲੋਂ ਲਾਏ ਗਏ ਆ?
ਸਾਡੇ ਟੀਮ ਹੀ ਲੱਗੀ ਹੋਈ ਸਾਰੇ ਜੀ। ਅਸੀਂ 24 36 ਜਣੇ ਹੈਗੇ ਜੀ। ਅਸੀਂ ਉਹਨਾਂ ਦੇ ਵਿੱਚੋਂ ਸਾਰਿਆਂ ਨੇ ਵੰਡ ਕੇ ਡਿਊਟੀਆਂ 'ਤੇ ਆਉਣਾ, ਮਾਰਨਿੰਗ ਆ ਗਏ, ਈਵਨਿੰਗ ਆ ਗਏ, ਨਾਈਟ ਆ ਗਏ ਜੀ। ਇਹਨਾਂ ਦੇ ਵਿੱਚ ਹੀ ਅਸੀਂ ਹੀ ਕੰਮ ਕਰਨਾ ਗਾ ਬਸ। ਓਵਰ ਲੈਂਦੇ ਹਾਂ, ਓਵਰ ਦਿੰਦੇ ਜੀ ਕੰਮ ਕਰਕੇ ਵੀ ਮਤਲਬ ਕਿਸੇ ਨੂੰ ਨਾ ਅਸੀਂ ਕੰਮ ਛੱਡ ਕੇ ਜਾਂਦੇ ਹਾਂ, ਕੰਮ ਵਾਲੇ ਆਉਂਦੇ ਵੀ ਲੈਂਦੇ, ਜਾਂਦੇ ਵੀ ਲੈਂਦੇ ਹਾਂ।
ਕਿੰਨੇ ਕੁ ਵਾਰਡ ਚੋ ਰਿਹਾ?
ਬਹੁਤ ਸਾਰੇ ਵਾਰਡ ਚੋਰੇ, ਜਨਰਲ ਵਾਰਡ ਵੀ ਚੋਰਿਆ ਜੀ, ਇੱਧਰ ਐਮਰਜੈਂਸੀ ਵੀ ਚੋਰਿਆ ਗਾ, ਆਪਰੇਸ਼ਨ ਥੀਏਟਰ ਵੀ ਆ, ਸਪੈਸ਼ਲ ਰੂਮ ਵੀ ਆ ਜੀ, ਲੈਬ ਆ ਜੀ, OPD ਆ ਜੀ, ਇਹ ਸਾਰਾ ਤਕਰੀਬਨ ਚੋਰਿਆ ਜੀ।
ਸਾਡੇ ਨਾਲ SMO ਰਾਜਕੁਮਾਰ ਵੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਦੇਖੋ, ਇਹ ਜਿਹੜੀ ਬਿਲਡਿੰਗ ਲਗਭਗ 50-60 ਸਾਲ ਪੁਰਾਣੀ ਬਿਲਡਿੰਗ ਬਣੀ ਹੋਈ ਹੈ ਅਤੇ ਇਹਦੇ ਵਿੱਚ ਟਾਈਮ ਟੂ ਟਾਈਮ ਜਦੋਂ ਕੁਛ ਬਿਲਡਿੰਗ ਨਵੀਂ ਐਡੀਸ਼ਨ ਵੀ ਕਰਨੇ ਪੈਂਦੇ ਨੇ ਅਤੇ ਇਸ ਕਰਕੇ ਜਿਹੜਾ ਪੁਰਾਣੀ ਬਿਲਡਿੰਗ ਦੇ ਵਿੱਚੋਂ ਇੰਨਾ ਜ਼ਿਆਦਾ ਬਾਰਿਸ਼ ਹੋ ਚੁੱਕੀ ਹੈ ਇਹਨਾਂ ਟਾਈਮ ਦੇ ਵਿੱਚ ਕਿ ਇੱਕ ਮਤਲਬ ਅਸੀਂ ਇਸ ਚੀਜ਼ ਤੋਂ ਆਊਟ ਆਫ ਕੰਟਰੋਲ ਮੰਨ ਸਕਦੇ ਹਾਂ। ਰੀਜ਼ਨ ਕੀ ਹੈਗਾ, ਬਿਲਡਿੰਗ ਪੁਰਾਣੀ ਹੈਗੀ। ਦੂਸਰਾ ਇਹ ਹੈ ਕਿ ਇਸ ਵਾਰ ਬਾਰਿਸ਼ ਵੀ ਬਹੁਤ ਜ਼ਿਆਦਾ ਪੈ ਰਹੀ ਹੈਗੀ, ਸਾਰੀ ਦੁਨੀਆ ਨੂੰ ਪਤਾ ਹੀ ਹੈ ਇਸ ਚੀਜ਼ ਬਾਰੇ। ਪਰ ਅਸੀਂ ਆਪਣੇ ਕੰਨੀਓਂ ਇਸ ਦੇ ਵਿੱਚ ਜਿਹੜਾ ਹੈਗਾ ਕੋਸ਼ਿਸ਼ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਇਹ ਜਿਹੜੇ ਡੈਮੇਜ ਕੰਟਰੋਲ ਕਰਨ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਠੀਕ ਹੈ ਜੀ। ਔਰ ਅਸੀਂ ਆਪਣੇ ਕੰਨੀਓਂ ਇਹ ਹੈ ਕਿ ਇਲੈਕਟਿਵ ਕੰਮ ਬੰਦ ਕਰਕੇ ਸਿਰਫ ਐਮਰਜੈਂਸੀ ਤੇ OPD services ਦੇ ਰਹੇ ਹਾਂ ਤਾਂ ਕਿ ਇੱਥੇ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ।
ਸਰ, ਇਹਦੇ ਬਾਰੇ ਕੋਈ ਲਿਖ ਕੇ ਉੱਪਰ ਭੇਜਿਆ ਗਿਆ ਤੁਹਾਡੇ ਕੋਲ?
ਬਿਲਕੁਲ, ਇਸ ਬਾਰੇ ਅਸੀਂ ਸਾਰੀ ਰਿਪੋਰਟ ਤਿਆਰ ਕਰ ਰਹੇ ਹਾਂ ਕਿ ਇਹਦੇ ਵਿੱਚ ਹਾਇਰ ਅਥਾਰਟੀਜ਼ ਨੂੰ ਇਸ 'ਤੇ ਰਿਪੋਰਟ ਭੇਜ ਰਹੇ ਹਾਂ ਰਿਪੋਰਟ ਤਿਆਰ ਕਰਾ ਕੇ, ਅਤੇ ਜੋ ਵੀ ਇਹਦੇ ਵਿੱਚ ਮਤਲਬ ਉਹ ਅੱਗੋਂ ਹੁਕਮ ਆਉਣਗੇ, ਉਸ ਹਿਸਾਬ ਨਾਲ ਇਹ ਅੱਗੇ ਕਾਰਵਾਈ ਕੀਤੀ ਜਾਵੇਗੀ।
ਸਰ, ਜੇ ਐਮਰਜੈਂਸੀ ਦੀ ਗੱਲ ਕਰੀਏ, ਐਮਰਜੈਂਸੀ ਵਿੱਚ ਹੋ ਰਿਹਾ, ਉੱਥੇ ਐਮਰਜੈਂਸੀ ਹੁਣ ਕਿਵੇਂ ਕੀਤੀ ਜਾਣੀ ਹੈ ਜੀ?
ਐਮਰਜੈਂਸੀ ਸੇਵਾਵਾਂ ਨਿਰਵਿਘਨ ਜਾਰੀ ਨੇ। ਜਿੰਨਾ ਵੀ ਉੱਥੇ ਮਤਲਬ ਅਸੀਂ ਕੋਸ਼ਿਸ਼ ਕਰ ਰਹੇ ਹੈਗੇ ਕਿ ਪਾਣੀ ਉੱਥੇ ਜਮ੍ਹਾਂ ਨਾ ਹੋਵੇ ਅਤੇ ਜੋ ਵੀ ਜਿੰਨਾ ਵੱਧ ਤੋਂ ਵੱਧ ਸੇਫਟੀ ਅਸੀਂ ਕਰ ਸਕਦੇ ਹਾਂ, ਉਹ ਅਸੀਂ ਕਰ ਰਹੇ ਹਾਂ।
ਗੁਰਜੀਤ ਸਿੰਘ ਆ ਵੀਰੇ, ਵਾਰਡ ਨੰਬਰ 3 'ਚ ਦਾਖਲ ਆ। ਕੱਲ੍ਹ ਪੂਰਾ ਹਸਪਤਾਲ ਚੋਈ ਜਾਂਦਾ ਸੀ, ਕੋਈ ਵੀ ਹਾਦਸਾ ਹੋ ਸਕਦਾ ਸੀ ਇੱਥੇ, ਪਾਣੀ ਪਾਣੀ ਸੀ ਇੱਥੇ। ਬਾਕੀ ਤੁਸੀਂ ਦੇਖ ਹੀ ਸਕਦੇ ਹੋ ਆਪ, ਅੱਜ ਵੀ ਚੋਈ ਜਾਂਦਾ ਸੀ। ਕੱਲ੍ਹ ਬਹੁਤ ਬੁਰਾ ਹਾਲ ਸੀ, ਪਾਣੀ ਸਾਰੇ ਹੀ ਚੋਈ ਜਾਂਦਾ ਸੀ ਬਈ, ਸਾਰੇ ਦੇ ਪੂਰਾ ਹੀ ਮਤਲਬ ਉਹ ਸੀ, ਕੋਈ ਵੀ ਡਿੱਗ ਸਕਦਾ ਸੀ, ਕੋਈ ਵੀ ਕੁਛ ਵੀ ਹੋ ਸਕਦਾ ਸੀ ਬਈ।
ਹਾਂਜੀ, ਮੇਰਾ ਨਾਮ ਕਮਲਦੀਪ ਸਿੰਘ ਆ ਜੀ। ਮੈਂ ਅੱਜ ਹਸਪਤਾਲ 'ਚ ਆਇਆ ਸੀਗਾ ਇੱਥੇ ਤੇ ਅੰਦਰੋਂ ਖੈਰ ਹਸਪਤਾਲ ਦਾ ਮੀਂਹ ਦੇ ਨਾਲ, ਕਈ ਦਿਨ ਦੇ ਮੀਂਹ ਦੇ ਨਾਲ ਹਸਪਤਾਲ ਦਾ ਹਾਲ ਖਰਾਬ ਹੋਇਆ ਪਿਆ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਇੱਥੋਂ ਆਹ ਖਲੇਪੜ ਵੀ ਡਿੱਗੇ ਪਏ ਨੇ, ਅੰਦਰੋਂ ਵੀ ਉਹ ਸਾਹਮਣੇ ਕਮਰਿਆਂ 'ਚੋਂ ਖਲੇਪੜ ਡਿੱਗੇ ਪਏ ਨੇ। ਐਮਰਜੈਂਸੀ 'ਚ ਅਸੀਂ ਗਏ ਤੇ ਆਹ ਸਾਹਮਣੇ ਜਾਣ ਔਸ਼ਧੀ ਆ, ਇੱਥੋਂ ਵੀ ਤੋਕੇ ਚੋਂ ਰਹੇ ਨੇ। ਸਾਰਾ ਹਸਪਤਾਲ ਦੇ ਜਿਹੜਾ ਹੈਗਾ ਇਹ ਬਿਲਡਿੰਗ ਸਾਰੇ ਪਾਣੀ ਪਾਣੀ ਚੋਂ ਰਿਹਾ ਤੇ ਅੰਦਰ ਸਾਰਾ ਹਾਲ ਖਰਾਬ ਹੀ ਆ। ਦੇਖੋ ਜੀ, ਐਮਰਜੈਂਸੀ ਕੋਈ ਆਉਂਦੀ ਆ, ਕੋਈ ਮਰੀਜ਼ ਐਮਰਜੈਂਸੀ ਨੂੰ ਤਾਂ ਖਤਰਾ ਹੈਗਾ ਹੀ ਹੈਗਾ। ਜਿਹੜੇ ਆਮ ਵਾਰਡ ਦੇ ਵਿੱਚ ਮਰੀਜ਼ ਪਏ ਨੇ, ਉੱਥੋਂ ਇਹ ਸ਼ੰਕਾ ਹੁੰਦੀ ਆ ਵੀ ਥੱਲੇ ਮਰੀਜ਼ ਪਿਆ, ਉੱਪਰੋਂ ਪਤਾ ਨਹੀਂ ਕਿਹੜੇ ਵੇਲੇ ਖਲੇਪੜ ਡਿੱਗ ਪਏ। ਉਹ ਪਹਿਲਾਂ ਹੀ ਮਰੀਜ਼ ਹੈ, ਉਹਦੇ ਹੋਰ ਵੀ ਸੱਟ ਫੇਟ ਲੱਗ ਸਕਦੀ ਆ। ਕਿਸੇ ਆਮ ਇੱਥੇ ਦਵਾਈਆਂ ਲੈਣ ਵਾਲਾ, ਉਹ ਦੇਖੋ ਕਿੱਡੀ ਲਾਈਨ ਲੱਗੀ ਵੀ ਆ ਦਵਾਈਆਂ ਵਾਲਿਆਂ ਦੀ। ਇੱਥੇ ਲਗਭਗ ਮੈਨੂੰ ਲੱਗਦਾ 1000 1500 ਬੰਦਾ ਰੋਜ਼ ਦਾ ਦਵਾਈ ਲੈਣ ਆਉਂਦਾ। ਗਰੀਬ ਪਰਿਵਾਰਾਂ 'ਚ ਆਉਂਦੇ ਨੇ ਸਾਰੇ। ਅਸੀਂ ਪੇਂਡੂ ਬੰਦੇ ਆ ਜਿਹੜੇ ਇੱਥੇ ਦਵਾਈ ਲੈਣ ਆਉਂਦੇ ਆ। ਐਵੇਂ ਕੋਈ ਪਹਿਲਾਂ ਹੀ ਗਰੀਬ ਬੰਦਾ ਹੁੰਦਾ, ਉਹਦੀ ਕੋਈ ਹੋਰ ਉੱਤੋਂ ਖਲੇਪੜ ਡਿੱਗ ਪਿਆ, ਕੋਈ ਛੱਤ ਡਿੱਗ ਪਈ, ਕੋਈ ਹਾਦਸਾ ਵਾਪਰ ਗਿਆ, ਤਾਂ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਸ ਗੱਲ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਵੇ। ਇਹ ਗਰੀਬਾਂ ਦਾ ਘਰ ਹੈ, ਹਸਪਤਾਲ ਦਾ ਬਿਮਾਰੀਆਂ ਦਾ ਘਰ ਹੈ ਇੱਥੇ, ਤੇ ਹੋਰ ਮਤਲਬ ਬੰਦਾ ਪਹਿਲਾਂ ਹੀ ਔਖਾ ਆਉਂਦਾ, ਕਿਤੇ ਹੋਰ ਨਾ ਉੱਤੋਂ ਨਵੀਂ ਵਿਪਤਾ ਬੰਦੇ 'ਤੇ ਖੜ੍ਹੀ ਹੋ ਜਾਏ। ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਵੀ ਸ਼ਹਿਰ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਲੋਕਾਂ ਦੇ ਘਰ ਡਿੱਗੀ ਜਾਂਦੇ ਨੇ, ਕਿਤੇ ਇਹ ਨਾ ਹੋਵੇ ਵੀ ਮਰੀਜ਼ਾਂ ਦੇ ਉੱਤੇ ਹੀ ਛੱਤਾਂ ਡਿੱਗ ਪੈਣ ਤੇ ਨਵਾਂ ਕੰਮ ਖੜ੍ਹਾ ਹੋ ਜਾਏ। ਦੇਖੋ ਜੀ, ਉਹ ਵਧੀਆ ਗੱਲ ਆ ਪ੍ਰਸ਼ਾਸਨ ਦੀ, ਚਲੋ ਖਾਲੀ ਕਰਾ ਲਏ, ਪਰ ਜੇ ਹੁਣ ਉਹ ਖਾਲੀ ਕਰਾ ਲਏ ਤਾਂ ਉਹਨੂੰ ਅਨਸੇਫ ਘੋਸ਼ਿਤ ਕਰਕੇ ਤਾਂ ਉੱਥੇ ਨਵੇਂ ਬਣਾ ਲੈਣੇ ਚਾਹੀਦੇ ਨੇ ਸਰਕਾਰ ਨੂੰ। ਜੇ ਨਹੀਂ ਸੇਫ ਹੈਗੇ ਤਾਂ ਫਿਰ ਉੱਥੋਂ ਮਰੀਜ਼ ਕਿਉਂ ਉਠਾਏ ਨੇ? ਇਹ ਮਤਲਬ ਇੱਕ ਸਵਾਲ ਉੱਠਦਾ ਵੀ ਜੇ ਉਹ ਸਹੀ ਨੇ ਤਾਂ ਉੱਥੋਂ ਮਰੀਜ਼ ਕਿਉਂ ਉਠਾਏ? ਜੇ ਨਹੀਂ ਸਹੀ ਤਾਂ ਸਰਕਾਰ ਉਹਨੂੰ ਅਨਸੇਫ ਘੋਸ਼ਿਤ ਕਰਕੇ ਉਹਦੀ ਜਗ੍ਹਾ 'ਤੇ ਨਵੀਆਂ ਛੱਤਾਂ ਦਾ ਪ੍ਰਬੰਧ ਕਰੇ, ਤਾਂ ਕਿ ਇੱਥੇ ਮਰੀਜ਼ਾਂ ਨਾਲ ਖਿਲਵਾੜ ਨਾ ਕੋਈ ਹੋਵੇ ਕਿਸੇ ਕਿਸਮ ਦਾ।
Dainik Savera ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਨਿਰਮਲ ਕੁਮਾਰ। ਉਸੇ ਤਰ੍ਹਾਂ ਬਰਨਾਲਾ ਵਿੱਚ ਲਗਾਤਾਰ ਮੀਂਹ ਪੈਣ ਕਾਰਨ ਸਰਕਾਰੀ ਸਿਵਲ ਹਸਪਤਾਲ ਬਰਨਾਲਾ ਵਿੱਚ ਖੜ੍ਹੇ ਹਾਂ, ਜਿੱਥੇ ਵਾਰਡਾਂ ਦੀ ਗੱਲ ਕਰੀਏ, ਚਾਹੇ ਐਮਰਜੈਂਸੀ ਦੀ ਗੱਲ ਕਰੀਏ, ਚਾਹੇ ਲਾਈਵ ਦੀ ਗੱਲ ਕਰੀਏ, ਸਾਰਾ ਚੋਰਿਆ ਤੇ ਸਾਡੇ ਨਾਲ ਸਫਾਈ ਸੇਵਕ ਦੇ ਪ੍ਰਧਾਨ, ਉਹਨਾਂ ਨੂੰ ਲੈਣੇ ਪੂਰੀ ਜਾਣਕਾਰੀ। ਅਜੇ ਜੀ, ਕੀ ਕਹਿਣਾ ਚਾਹੁੰਦੇ ਹੋ ਜੋ ਹਸਪਤਾਲ ਸਾਰਾ ਚੋਰਿਆ ਜੀ?
ਸਰ, ਹਸਪਤਾਲ ਦੇ ਵਿੱਚ ਤਾਂ ਪਾਣੀ ਪਾਣੀ ਹੋਇਆ ਪਿਆ, ਜਿੱਥੇ ਮਰਜ਼ੀ ਵਗ ਜਾਓ ਜੀ। ਠੀਕ ਹੈ ਜੀ, ਐਮਰਜੈਂਸੀ ਦਾ ਸਾਡੀ ਡਿਊਟੀ ਲੱਗੀ ਹੋਈ ਹੈ 24 ਘੰਟਿਆਂ ਦੇ ਵਿੱਚ। ਅਸੀਂ ਚਾਰ ਪੰਜ ਮੁੰਡੇ ਹੈਂਡਲ ਕਰਦੇ ਹਾਂ ਜੀ। ਬਾਕੀ ਉੱਤੇ general ward, special room, OT, lab ਸਭ ਸਾਰੀ ਚੋਂਦੀ ਹੈ ਜੀ ਤਕਰੀਬਨ ਜੀ। ਬਹੁਤ ਪੁਰਾਣੀ ਹੋ ਚੁੱਕੀ ਹੈ ਹਵੇਲੀ, ਇਸ ਕਰਕੇ ਜੀ ਇਹ ਅਤੇ ਨਵਾਂ ਵੈਸੇ ਸਾਰਾ ਵਧੀਆ ਨਵਾਂ ਪੈ ਗਿਆ ਅਤੇ ਲੋਹੇ ਦਾ ਵੀ ਵਧੀਆ ਕੰਮ ਹੋਇਆ ਪਿਆ ਗਾ ਵੀ ਸਾਰੀ ਤਕਰੀਬਨ ਕੋਈ ਨੁਕਸਾਨ ਵਾਲੀ ਤਾਂ ਕੋਈ ਚੀਜ਼ ਬਣਦੀ ਨਹੀਂ, ਅਸੀਂ ਹੈਂਡਲ ਕਰ ਲੈਂਦੇ ਵੈਸੇ। ਜੇ ਕੋਈ ਜਾਨੀ ਨੁਕਸਾਨ ਤਾਂ ਕੋਈ ਹੋਇਆ ਨਹੀਂ। ਚਲੋ ਸਫਾਈ ਦੀ ਜ਼ਿੰਮੇਵਾਰੀ ਸਾਡੀ ਪੂਰੀ ਹੈਗੀ ਹੈ ਜੀ, ਦਿਨ ਰਾਤ ਲੱਗੇ ਪਏ ਹਾਂ ਅਸੀਂ। ਦਿਨ ਬਾਥਰੂਮਾਂ ਦੇ ਵਿੱਚ ਜਦੋਂ ਪਾਣੀ ਨਿਕਲੂਗਾ ਤਾਂ ਹੀ ਉਹ ਹੋਊਗਾ ਜੀ ਬਾਥਰੂਮਾਂ ਦੇ ਵਿੱਚ ਵੀ ਬੁਰਾ ਹਾਲ ਆ ਜੀ।
ਅਜੇ ਜੀ ਜੇ ਗੱਲ ਕਰੀਏ, ਪੂਰਾ ਹਸਪਤਾਲ ਪੂਰਾ ਚੋ ਰਿਹਾ, ਇਹਨੂੰ ਕਿਵੇਂ ਦੇਖਦੇ ਹੋ? ਹੁਣ ਕਿੰਨੇ ਕੁ ਮੁਲਾਜ਼ਮ ਤੁਹਾਡੇ ਵੱਲੋਂ ਲਾਏ ਗਏ ਆ?
ਸਾਡੇ ਟੀਮ ਹੀ ਲੱਗੀ ਹੋਈ ਸਾਰੇ ਜੀ। ਅਸੀਂ 24 36 ਜਣੇ ਹੈਗੇ ਜੀ। ਅਸੀਂ ਉਹਨਾਂ ਦੇ ਵਿੱਚੋਂ ਸਾਰਿਆਂ ਨੇ ਵੰਡ ਕੇ ਡਿਊਟੀਆਂ 'ਤੇ ਆਉਣਾ, ਮੋਰਨਿੰਗ ਆ ਗਏ, ਈਵਨਿੰਗ ਆ ਗਏ, ਨਾਈਟ ਆ ਗਈ ਜੀ। ਇਹਨਾਂ ਦੇ ਵਿੱਚ ਹੀ ਅਸੀਂ ਹੀ ਕੰਮ ਕਰਨਾ ਗਾ ਬਸ। ਓਵਰ ਲੈਂਦੇ ਹਾਂ, ਓਵਰ ਦਿੰਦੇ ਜੀ ਕੰਮ ਕਰਕੇ ਵੀ ਮਤਲਬ ਕਿਸੇ ਨੂੰ ਨਾ ਅਸੀਂ ਕੰਮ ਛੱਡ ਕੇ ਜਾਂਦੇ ਹਾਂ, ਕੰਮ ਵਾਲੇ ਆਉਂਦੇ ਵੀ ਲੈਂਦੇ, ਜਾਂਦੇ ਵੀ ਲੈਂਦੇ ਹਾਂ।
ਕਿੰਨੇ ਕੁ ਵਾਰਡ ਚੋ ਰਿਹਾ?
ਬਹੁਤ ਸਾਰੇ ਵਾਰਡ ਚੋਰੇ, ਜਨਰਲ ਵਾਰਡ ਵੀ ਚੋਰਿਆ ਜੀ, ਇੱਧਰ ਐਮਰਜੈਂਸੀ ਵੀ ਚੋਰਿਆ ਗਾ, ਆਪਰੇਸ਼ਨ ਥੀਏਟਰ ਵੀ ਆ, ਸਪੈਸ਼ਲ ਰੂਮ ਵੀ ਆ ਜੀ, ਲੈਬ ਆ ਜੀ, OPD ਆ ਜੀ, ਇਹ ਸਾਰਾ ਤਕਰੀਬਨ ਚੋਰਿਆ ਜੀ।
ਸਾਡੇ ਨਾਲ SMO ਰਾਜਕੁਮਾਰ ਵੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਦੇਖੋ, ਇਹ ਜਿਹੜੀ ਬਿਲਡਿੰਗ ਲਗਭਗ 50-60 ਸਾਲ ਪੁਰਾਣੀ ਬਿਲਡਿੰਗ ਬਣੀ ਹੋਈ ਹੈ ਅਤੇ ਇਹਦੇ ਵਿੱਚ ਟਾਈਮ ਟੂ ਟਾਈਮ ਜਦੋਂ ਕੁਛ ਬਿਲਡਿੰਗ ਨਵੀਂ ਐਡੀਸ਼ਨ ਵੀ ਕਰਨੇ ਪੈਂਦੇ ਨੇ, ਅਤੇ ਇਸ ਕਰਕੇ ਜਿਹੜਾ ਪੁਰਾਣੀ ਬਿਲਡਿੰਗ ਦੇ ਵਿੱਚੋਂ ਇੰਨਾ ਜ਼ਿਆਦਾ ਬਾਰਿਸ਼ ਹੋ ਚੁੱਕੀ ਹੈ ਇਹਨਾਂ ਟਾਈਮ ਦੇ ਵਿੱਚ ਕਿ ਇੱਕ ਮਤਲਬ ਅਸੀਂ ਇਸ ਚੀਜ਼ ਤੋਂ ਆਊਟ ਆਫ ਕੰਟਰੋਲ ਮੰਨ ਸਕਦੇ ਹਾਂ। ਰੀਜ਼ਨ ਕੀ ਹੈਗਾ, ਬਿਲਡਿੰਗ ਪੁਰਾਣੀ ਹੈਗੀ। ਦੂਸਰਾ ਇਹ ਹੈ ਕਿ ਇਸ ਵਾਰ ਬਾਰਿਸ਼ ਵੀ ਬਹੁਤ ਜ਼ਿਆਦਾ ਪੈ ਰਹੀ ਹੈਗੀ, ਸਾਰੀ ਦੁਨੀਆ ਨੂੰ ਪਤਾ ਹੀ ਹੈ ਇਸ ਚੀਜ਼ ਬਾਰੇ। ਪਰ ਅਸੀਂ ਆਪਣੇ ਕੰਨੀਓਂ ਇਸ ਦੇ ਵਿੱਚ ਜਿਹੜਾ ਹੈਗਾ ਕੋਸ਼ਿਸ਼ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਇਹ ਜਿਹੜੇ ਡੈਮੇਜ ਕੰਟਰੋਲ ਕਰਨ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਠੀਕ ਹੈ ਜੀ। ਔਰ ਅਸੀਂ ਆਪਣੇ ਕੰਨੀਓਂ ਇਹ ਹੈ ਕਿ ਇਲੈਕਟਿਵ ਕੰਮ ਬੰਦ ਕਰਕੇ ਸਿਰਫ ਐਮਰਜੈਂਸੀ ਤੇ OPD services ਦੇ ਰਹੇ ਹਾਂ ਤਾਂ ਕਿ ਇੱਥੇ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ।
ਸਰ, ਇਹਦੇ ਬਾਰੇ ਕੋਈ ਲਿਖ ਕੇ ਉੱਪਰ ਭੇਜਿਆ ਗਿਆ ਤੁਹਾਡੇ ਕੋਲ?
ਬਿਲਕੁਲ, ਇਸ ਬਾਰੇ ਅਸੀਂ ਸਾਰੀ ਰਿਪੋਰਟ ਤਿਆਰ ਕਰ ਰਹੇ ਹਾਂ ਕਿ ਇਹਦੇ ਵਿੱਚ ਹਾਇਰ ਅਥਾਰਟੀਜ਼ ਨੂੰ ਇਸ 'ਤੇ ਰਿਪੋਰਟ ਭੇਜ ਰਹੇ ਹਾਂ ਰਿਪੋਰਟ ਤਿਆਰ ਕਰਾ ਕੇ, ਅਤੇ ਜੋ ਵੀ ਇਹਦੇ ਵਿੱਚ ਮਤਲਬ ਉਹ ਅੱਗੋਂ ਹੁਕਮ ਆਉਣਗੇ, ਉਸ ਹਿਸਾਬ ਨਾਲ ਇਹ ਅੱਗੇ ਕਾਰਵਾਈ ਕੀਤੀ ਜਾਵੇਗੀ।
ਸਰ, ਜੇ ਐਮਰਜੈਂਸੀ ਦੀ ਗੱਲ ਕਰੀਏ, ਐਮਰਜੈਂਸੀ ਵਿੱਚ ਹੋ ਰਿਹਾ, ਉੱਥੇ ਐਮਰਜੈਂਸੀ ਹੁਣ ਕਿਵੇਂ ਕੀਤੀ ਜਾਣੀ ਹੈ ਜੀ?
ਐਮਰਜੈਂਸੀ ਸੇਵਾਵਾਂ ਨਿਰਵਿਘਨ ਜਾਰੀ ਨੇ। ਜਿੰਨਾ ਵੀ ਉੱਥੇ ਮਤਲਬ ਅਸੀਂ ਕੋਸ਼ਿਸ਼ ਕਰ ਰਹੇ ਹੈਗੇ ਕਿ ਪਾਣੀ ਉੱਥੇ ਜਮ੍ਹਾਂ ਨਾ ਹੋਵੇ ਅਤੇ ਜੋ ਵੀ ਜਿੰਨਾ ਵੱਧ ਤੋਂ ਵੱਧ ਸੇਫਟੀ ਅਸੀਂ ਕਰ ਸਕਦੇ ਹਾਂ, ਉਹ ਅਸੀਂ ਕਰ ਰਹੇ ਹਾਂ।
ਗੁਰਜੀਤ ਸਿੰਘ ਆ ਵੀਰੇ, ਵਾਰਡ ਨੰਬਰ 3 'ਚ ਦਾਖਲ ਆ। ਕੱਲ੍ਹ ਪੂਰਾ ਹਸਪਤਾਲ ਚੋਈ ਜਾਂਦਾ ਸੀ, ਕੋਈ ਵੀ ਹਾਦਸਾ ਹੋ ਸਕਦਾ ਸੀ ਇੱਥੇ, ਪਾਣੀ ਪਾਣੀ ਸੀ ਇੱਥੇ। ਬਾਕੀ ਤੁਸੀਂ ਦੇਖ ਹੀ ਸਕਦੇ ਹੋ ਆਪ, ਅੱਜ ਵੀ ਚੋਈ ਜਾਂਦਾ ਸੀ। ਕੱਲ੍ਹ ਬਹੁਤ ਬੁਰਾ ਹਾਲ ਸੀ, ਪਾਣੀ ਸਾਰੇ ਹੀ ਚੋਈ ਜਾਂਦਾ ਸੀ ਬਈ, ਸਾਰੇ ਦੇ ਪੂਰਾ ਹੀ ਮਤਲਬ ਉਹ ਸੀ, ਕੋਈ ਵੀ ਡਿੱਗ ਸਕਦਾ ਸੀ, ਕੋਈ ਵੀ ਕੁਛ ਵੀ ਹੋ ਸਕਦਾ ਸੀ ਬਈ।
ਹਾਂਜੀ, ਮੇਰਾ ਨਾਮ ਕਮਲਦੀਪ ਸਿੰਘ ਆ ਜੀ। ਮੈਂ ਅੱਜ ਹਸਪਤਾਲ 'ਚ ਆਇਆ ਸੀਗਾ ਇੱਥੇ ਤੇ ਅੰਦਰੋਂ ਖੈਰ ਹਸਪਤਾਲ ਦਾ ਮੀਂਹ ਦੇ ਨਾਲ, ਕਈ ਦਿਨ ਦੇ ਮੀਂਹ ਦੇ ਨਾਲ ਹਸਪਤਾਲ ਦਾ ਹਾਲ ਖਰਾਬ ਹੋਇਆ ਪਿਆ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਇੱਥੋਂ ਆਹ ਖਲੇਪੜ ਵੀ ਡਿੱਗੇ ਪਏ ਨੇ, ਅੰਦਰੋਂ ਵੀ ਉਹ ਸਾਹਮਣੇ ਕਮਰਿਆਂ 'ਚੋਂ ਖਲੇਪੜ ਡਿੱਗੇ ਪਏ ਨੇ। ਐਮਰਜੈਂਸੀ 'ਚ ਅਸੀਂ ਗਏ ਤੇ ਆਹ ਸਾਹਮਣੇ ਜਾਣ ਔਸ਼ਧੀ ਆ, ਇੱਥੋਂ ਵੀ ਤੁਪਕੇ ਚੋਂ ਰਹੇ ਨੇ। ਸਾਰਾ ਹਸਪਤਾਲ ਦੇ ਜਿਹੜਾ ਹੈਗਾ ਇਹ ਬਿਲਡਿੰਗ ਸਾਰੇ ਪਾਣੀ ਪਾਣੀ ਚੋਂ ਰਿਹਾ ਤੇ ਅੰਦਰ ਸਾਰਾ ਹਾਲ ਖਰਾਬ ਹੀ ਆ। ਦੇਖੋ ਜੀ, ਐਮਰਜੈਂਸੀ ਕੋਈ ਆਉਂਦੀ ਆ, ਕੋਈ ਮਰੀਜ਼, ਐਮਰਜੈਂਸੀ ਨੂੰ ਤਾਂ ਖਤਰਾ ਹੈਗਾ ਹੀ ਹੈਗਾ। ਜਿਹੜੇ ਆਮ ਵਾਰਡ ਦੇ ਵਿੱਚ ਮਰੀਜ਼ ਪਏ ਨੇ, ਉੱਥੋਂ ਇਹ ਸ਼ੰਕਾ ਹੁੰਦੀ ਆ ਵੀ ਥੱਲੇ ਮਰੀਜ਼ ਪਿਆ, ਉੱਪਰੋਂ ਪਤਾ ਨਹੀਂ ਕਿਹੜੇ ਵੇਲੇ ਖਲੇਪੜ ਡਿੱਗ ਪਏ। ਉਹ ਪਹਿਲੇ ਹੀ ਮਰੀਜ਼ ਹੈ, ਉਹਦੇ ਹੋਰ ਵੀ ਸੱਟ ਫੇਟ ਲੱਗ ਸਕਦੀ ਆ। ਕਿਸੇ ਆਮ ਇੱਥੇ ਦਵਾਈਆਂ ਲੈਣ ਵਾਲਾ, ਉਹ ਦੇਖੋ ਕਿੱਡੀ ਲਾਈਨ ਲੱਗੀ ਵੀ ਆ ਦਵਾਈਆਂ ਵਾਲਿਆਂ ਦੀ। ਇੱਥੇ ਲਗਭਗ ਮੈਨੂੰ ਲੱਗਦਾ 1000 1500 ਬੰਦਾ ਰੋਜ਼ ਦਾ ਦਵਾਈ ਲੈਣ ਆਉਂਦਾ। ਗਰੀਬ ਪਰਿਵਾਰਾਂ 'ਚ ਆਉਂਦੇ ਨੇ ਸਾਰੇ। ਅਸੀਂ ਪੇਂਡੂ ਬੰਦੇ ਆ ਜਿਹੜੇ ਇੱਥੇ ਦਵਾਈ ਲੈਣ ਆਉਂਦੇ ਆ। ਐਵੇਂ ਕੋਈ ਪਹਿਲਾਂ ਹੀ ਗਰੀਬ ਬੰਦਾ ਹੁੰਦਾ, ਉਹਦੀ ਕੋਈ ਹੋਰ ਉੱਤੋਂ ਖਲੇਪੜ ਡਿੱਗ ਪਿਆ, ਕੋਈ ਛੱਤ ਡਿੱਗ ਪਈ, ਕੋਈ ਹਾਦਸਾ ਵਾਪਰ ਗਿਆ, ਤਾਂ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਸ ਗੱਲ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਵੇ। ਇਹ ਗਰੀਬਾਂ ਦਾ ਘਰ ਹੈ, ਹਸਪਤਾਲ ਦਾ ਬਿਮਾਰੀਆਂ ਦਾ ਘਰ ਹੈ ਇੱਥੇ ਤੇ ਹੋਰ ਮਤਲਬ ਬੰਦਾ ਪਹਿਲਾਂ ਹੀ ਔਖਾ ਆਉਂਦਾ, ਕਿਤੇ ਹੋਰ ਨਾ ਉੱਤੋਂ ਨਵੀਂ ਵਿਪਤਾ ਬੰਦੇ 'ਤੇ ਖੜ੍ਹੀ ਹੋ ਜਾਏ। ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਵੀ ਸ਼ਹਿਰ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਲੋਕਾਂ ਦੇ ਘਰ ਡਿੱਗੀ ਜਾਂਦੇ ਨੇ, ਕਿਤੇ ਇਹ ਨਾ ਹੋਵੇ ਵੀ ਮਰੀਜ਼ਾਂ ਦੇ ਉੱਤੇ ਹੀ ਛੱਤਾਂ ਡਿੱਗ ਪੈਣ ਤੇ ਨਵਾਂ ਕੰਮ ਖੜ੍ਹਾ ਹੋ ਜਾਏ। ਦੇਖੋ ਜੀ, ਉਹ ਵਧੀਆ ਗੱਲ ਆ ਪ੍ਰਸ਼ਾਸਨ ਦੀ, ਚਲੋ ਖਾਲੀ ਕਰਾ ਲਏ, ਪਰ ਜੇ ਹੁਣ ਉਹ ਖਾਲੀ ਕਰਾ ਲਏ ਤਾਂ ਉਹਨੂੰ ਅਨਸੇਫ ਘੋਸ਼ਿਤ ਕਰਕੇ ਤਾਂ ਉੱਥੇ ਨਵੇਂ ਬਣਾ ਲੈਣੇ ਚਾਹੀਦੇ ਨੇ ਸਰਕਾਰ ਨੂੰ। ਜੇ ਨਹੀਂ ਸੇਫ ਹੈਗੇ ਤਾਂ ਫਿਰ ਉੱਥੋਂ ਮਰੀਜ਼ ਕਿਉਂ ਉਠਾਏ ਨੇ? ਇਹ ਮਤਲਬ ਇੱਕ ਸਵਾਲ ਉੱਠਦਾ ਵੀ ਜੇ ਉਹ ਸਹੀ ਨੇ ਤਾਂ ਉੱਥੋਂ ਮਰੀਜ਼ ਕਿਉਂ ਉਠਾਏ? ਜੇ ਨਹੀਂ ਸਹੀ ਤਾਂ ਸਰਕਾਰ ਉਹਨੂੰ ਅਨਸੇਫ ਘੋਸ਼ਿਤ ਕਰਕੇ ਉਹਦੀ ਜਗ੍ਹਾ 'ਤੇ ਨਵੀਆਂ ਛੱਤਾਂ ਦਾ ਪ੍ਰਬੰਧ ਕਰੇ, ਤਾਂ ਕਿ ਇੱਥੇ ਮਰੀਜ਼ਾਂ ਨਾਲ ਖਿਲਵਾੜ ਨਾ ਕੋਈ ਹੋਵੇ ਕਿਸੇ ਕਿਸਮ ਦਾ।
Dainik Savera ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ।